ਦਿਵਾਲੀ ਤੋਂ ਬਾਅਦ ਵਿਸ਼ਕਰਮਾ ਡੇ ਆਉਂਦਾ ਹੈ ਔਰ ਵਿਸ਼ਕਰਮਾ ਡੇ ਨੂੰ ਸਾਡੇ ਸਿੱਖ ਵੀ ਬਣਾਉਂਦੇ ਨੇ, ਚਾਹੇ ਉਹ ਕੋਈ ਲੱਕੜ ਦਾ ਕੰਮ ਕਰਦੇ ਆ, ਲੋਹੇ ਦਾ ਕੰਮ ਕਰਦੇ ਆ, ਸੋਨੇ ਦਾ ਕੰਮ ਕਰਦੇ ਆ, ਪਿੱਤਲ ਦਾ ਕੰਮ ਕਰਦੇ ਆ, ਇਹ ਸਾਰੇ ਵਿਸ਼ਕਰਮਾ ਡੇ ਬਣਾਉਂਦੇ ਆ। ਵਿਸ਼ਕਰਮਾ ਡੇ ਅਸਲ ਦੇ ਵਿੱਚ ਕਾਰਨ ਕੀ ਸੀ? ਵਿਸ਼ਕਰਮਾ ਸੀ ਕੌਣ? ਵਿਸ਼ਕਰਮਾ ਬ੍ਰਹਮਾ ਦਾ ਹੀ ਰੂਪ ਦੱਸਿਆ ਜਾਂਦਾ। ਕਹਿੰਦੇ ਜਿਵੇਂ ਬ੍ਰਹਮਾ ਨੇ ਇਹ ਦੁਨੀਆ ਸਾਜ ਕੇ ਉਹਨੂੰ ਜੀਵਿਕਾ ਦੇਣ ਦਾ ਕੰਮ ਕੀਤਾ, ਉਵੇਂ ਹੀ ਵਿਸ਼ਕਰਮੇ ਨੂੰ ਵੀ ਕਿਹਾ ਜਾਂਦਾ। ਪਰ ਇਹ ਹਿੰਦੂ ਮੈਥੋਲੋਜੀ ਹੈ, ਹਿੰਦੂ ਮੈਥੋਲੋਜੀ, ਇਹਨਾਂ ਦੇ ਗ੍ਰੰਥਾਂ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ ਹੈ। ਇਹਦਾ ਸਿੱਖੀ ਨਾਲ, ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਗੁਰੂ ਨਾਨਕ ਦੇਵ ਜੀ ਤਾਂ ਸਿਰਫ ਕਿਰਤ ਕਰਨ ਦਾ, ਸੱਚੀ ਕਿਰਤ ਕਰਨ ਦਾ ਹੋਕਾ ਦਿੰਦੇ ਆ, ਆਪੇ ਆਪਣੇ ਹੱਥੀਂ ਆਪੇ ਕਾਜ ਸਵਾਰਨ ਦਾ ਹੋਕਾ ਦਿੰਦੇ ਆ। ਉਹ ਕਹਿੰਦੇ ਨੇ ਕਰਮ ਹੀ ਧਰਮ ਹੈ, ਕਰਮ ਕਰਨੇ, ਕੰਮ ਕਰਨਾ, ਕੰਮ ਕਰਨਾ ਹੀ ਧਰਮ ਹੈ। ਗੁਰੂ ਨਾਨਕ ਦੇਵ ਜੀ ਦਾ ਇਹ ਹੋਕਾ। ਗੁਰੂ ਨਾਨਕ ਦੇਵ ਜੀ ਨੇ ਕਿਤੇ ਨਹੀਂ ਕਿਹਾ ਕਿ ਕਿਸੇ ਸਪੈਸ਼ਲ ਦਿਨ ਤੁਸੀਂ ਛੁੱਟੀ ਕਰਨੀ ਹੈ, ਛੁੱਟੀ ਰੱਖ ਕੇ ਵਿਸ਼ਕਰਮਾ ਡੇ ਦੀ ਅੱਗੇ ਫੋਟੋ ਰੱਖ ਕੇ ਦੀਵਾ ਬਾਲ ਕੇ ਤੁਸੀਂ ਅਰਦਾਸ ਕਰਨੀ ਹੈ ਤੇ ਹੱਥ ਜੋੜ ਕੇ ਕਹਿਣਾ ਕਿ ਭਾਈ ਮੈਨੂੰ ਮੇਰੇ ਕੰਮ 'ਚ ਵਾਧਾ ਕਰੋ। ਗੁਰੂ ਸਾਹਿਬ ਜੀ ਕਹਿੰਦੇ ਜੇ ਤੂੰ ਕੰਮ 'ਚ ਵਾਧਾ ਕਰਨਾ ਚਾਹੁੰਦਾ ਹੈ ਤੇ ਆਪਣੇ ਅਕਲ 'ਚ ਵਾਧਾ ਕਰ। ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਹੈ, ਜੇ ਤੂੰ ਕੰਮ 'ਚ ਵਾਧਾ ਕਰਨਾ ਚਾਹੁੰਦਾ ਤੇ ਆਪਣੀ ਅਕਲ 'ਚ ਵਾਧਾ ਕਰ। ਜੇ ਤੂੰ ਆਪਣੀ ਅਕਲ 'ਚ ਵਾਧਾ ਕਰੇਗਾ ਫਿਰ ਤੇਰੇ ਕੰਮ 'ਚ ਵਾਧਾ ਹੋਏਗਾ, ਜੇ ਕੰਮ 'ਚ ਵਾਧਾ ਹੋਏਗਾ ਫਿਰ ਤੂੰ ਕੰਮ ਦੇ ਵਿੱਚੋਂ ਜ਼ਿਆਦਾ ਪੈਸੇ ਕਮਾਵੇਂਗਾ। ਗੁਰੂ ਨਾਨਕ ਦੇਵ ਜੀ ਦਾ ਫਲਸਫਾ ਬਹੁਤ ਸਿੱਧਾ ਹੈ, ਉਹ ਸਰਲ ਹੈ। ਗੁਰੂ ਨਾਨਕ ਦੇਵ ਜੀ ਜਦੋਂ ਆਪ ਵੀ ਕਰਤਾਰਪੁਰ ਸਾਹਿਬ ਰਹਿੰਦੇ ਆ, ਨਨਕਾਣਾ ਸਾਹਿਬ ਰਹਿੰਦੇ ਆ, ਤਾਂ ਉੱਥੇ ਵੀ ਗੁਰੂ ਸਾਹਿਬ ਜੀ ਕਿਰਤ ਕਰਦੇ ਆ, ਉਹ ਖੇਤੀਬਾੜੀ ਕਰਦੇ ਆ, ਉਹ ਮਿਹਨਤ ਕਰਨ ਦੇ ਲਈ ਉਤਸ਼ਾਹਿਤ ਕਰਦੇ ਨੇ ਲੋਕਾਂ ਨੂੰ ਮਿਹਨਤ ਕਰਨ ਦੇ ਲਈ ਕਿ ਕਿਰਤ ਕਰੋ, ਸੁੱਚੀ ਕਿਰਤ ਕਰੋ। ਜਿੱਥੇ ਗੁਰੂ ਨਾਨਕ ਦੇਵ ਜੀ ਨੇ ਬੇਈਮਾਨੀ ਦੀ ਰੋਟੀ ਦੇ ਵਿੱਚੋਂ ਖੂਨ ਕੱਢਣ ਦਾ ਕੰਮ ਕੀਤਾ, ਉੱਥੇ ਹੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਦੀ ਰੋਟੀ ਦੇ ਵਿੱਚੋਂ ਦੁੱਧ ਕੱਢਣ ਦਾ ਵੀ ਕੰਮ ਕੀਤਾ ਸੀ। ਗੁਰੂ ਸਾਹਿਬ ਜੀ ਨੇ ਇਹ ਦੱਸਿਆ ਕਿ ਸੱਚੀ ਸੁੱਚੀ ਕਿਰਤ ਵਿੱਚੋਂ ਦੁੱਧ ਨਿਕਲਦਾ ਹੈ, ਬੰਦਾ ਉਹ ਸੰਤੁਸ਼ਟ ਰਹਿੰਦਾ ਹੈ। ਸਾਡਾ ਇਹ ਨਹੀਂ, ਸਾਡਾ ਇਹ ਜਿਹੜਾ ਹਿੰਦੂਆਂ ਦਾ ਜੋ ਸਿਸਟਮ ਹੈ ਉਹ ਹਿੰਦੂਆਂ ਨੂੰ ਮੁਬਾਰਕ ਹੈ, ਹਿੰਦੂ ਇਹਨੂੰ ਬਣਾਉਂਦੇ ਨੇ, ਬਣਾਈ ਜਾਣ, ਪਰ ਸਿੱਖੀ ਨਾਲ ਸਿੱਖਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਮਾਫ ਕਰਨਾ, ਮੇਰੇ ਵਿਚਾਰਾਂ ਨਾਲ ਕੋਈ ਕਿਸੇ ਨੂੰ ਲੱਗੀ ਜਾਵੇ, ਮਾੜਾ ਲੱਗੀ ਜਾਵੇ, ਕੋਈ ਚੱਕਰ ਨਹੀਂ, ਪਰ ਹਾਂ ਜੋ ਰਿਐਲਿਟੀ ਹੈ ਉਹ ਗੱਲ ਹੋਣੀ ਚਾਹੀਦੀ ਹੈ। ਮੇਰੇ ਖਿਆਲ ਨਾਲ ਗੁਰੂ ਨਾਨਕ ਦੇਵ ਜੀ ਦਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਵਿਸ਼ਕਰਮਾ ਡੇ ਦੇ ਨਾਲ ਹੈ ਹੀ ਨਹੀਂ। ਵਿਸ਼ਕਰਮਾ ਡੇ ਉਹਨਾਂ ਲੋਕਾਂ ਨੂੰ ਕੰਟਰੋਲ ਕਰਨ ਦੇ ਲਈ ਇਹ ਚੀਜ਼ਾਂ, ਅਸੀਂ ਕਹਿੰਦੇ 33 ਕਰੋੜ ਦੇਵੀ ਦੇਵਤੇ ਜਿੱਦਾਂ ਕਾਲਪਨਿਕ ਹੈ, ਉਸੇ ਤਰੀਕੇ ਦੇ ਨਾਲ ਵਿਸ਼ਕਰਮਾ ਵੀ ਕਾਲਪਨਿਕ ਹੈ। ਜਦੋਂ ਅਸੀਂ ਕਹਿੰਦੇ ਜਦੋਂ ਇਨਸਾਨ ਦਾ ਇੰਨਾ ਮਾਈਂਡ ਡਿਵੈਲਪ ਨਹੀਂ ਹੋਇਆ ਸੀ, ਇਨਸਾਨ ਨੇ ਅੱਗ ਦੀ ਕਾਢ ਕੱਢੀ ਸੀ, ਉਹਨਾਂ ਨੂੰ ਆਦਿ ਮਾਨਵ ਕਿਹਾ ਜਾਂਦਾ ਸੀ। ਕਹਿੰਦੇ ਜੰਗਲਾਂ 'ਚ ਰਹਿੰਦੇ ਸੀ, ਆਪਣਾ ਰੋਟੀ ਪਾਣੀ ਦਾ ਪ੍ਰਬੰਧ ਆਪ ਕਰਦੇ ਸੀ। ਜਿਵੇਂ ਜਿਵੇਂ ਬੰਦੇ ਦਾ ਦਿਮਾਗ ਵਿਕਸਿਤ ਹੁੰਦਾ ਗਿਆ, ਕਾਢ ਕੱਢਦਾ ਗਿਆ, ਪੱਥਰ ਦੇ ਵਿੱਚੋਂ ਉਹਨੇ ਅੱਗ ਕੱਢੀ ਹੈ, ਪੱਥਰ ਦੇ ਵਿੱਚੋਂ, ਪੱਥਰ ਦੇ ਵਿੱਚੋਂ ਉਹਨੇ ਚੰਗਾਰੀ ਕੱਢੀ ਹੈ, ਜਿਹਨੂੰ ਅੱਗ ਕਹਿੰਦੇ ਹਾਂ ਅਸੀਂ।
ਗੁਰੂ ਸਾਹਿਬ ਜੀ ਨੇ ਇਹੀ ਗੱਲਾਂ ਕਹੀਆਂ ਕਿ ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਗੁਰਮਤਿ ਰੰਗਵਾਣਾ, ਕਿ ਆਪਣੇ ਆਪ ਨੂੰ ਜਾਣ ਸਮਝ। ਸਾਡਾ ਕਿਸੇ ਵੀ ਦੇ ਨਾਲ, ਕਿਸੇ ਦੇ ਨਾਲ, ਕਿਸੇ ਧਰਮ ਨਾਲ ਕੋਈ ਵੈਰ ਨਹੀਂ, ਪਰ ਸਾਡਾ ਸਿੱਖੀ ਨਾਲ ਜੇ ਗੁਰੂ ਨਾਨਕ ਨਾਲ ਪਿਆਰ ਹੈ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਨਾਨਕ ਕੰਮ ਕਰਨ ਦੀ ਗੱਲ ਕਰਦਾ, ਕੰਮ ਨੂੰ ਵਧੀਆ ਤਰੀਕੇ ਨਾਲ ਜ਼ਿੰਮੇਵਾਰ ਹੋ ਕੇ ਕਰਨ ਦੀ ਗੱਲ ਕਰਦਾ, ਕੋਈ ਕਿਰਤ ਕਰਨ ਦੀ ਗੱਲ ਕਰਦਾ। ਅਸੀਂ ਤਾਂ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ, ਅਸੀਂ ਕਹਿੰਦੇ ਅਸੀਂ ਉਹਨਾਂ ਦੇ ਸਿੱਖ ਹਾਂ। ਫਿਰ ਸਾਡੇ ਵਿੱਚ ਉਹ ਗੁੜ੍ਹਤੀ ਵੀ ਤਾਂ ਹੋਣੀ ਚਾਹੀਦੀ ਨਾ ਗੁਰੂ ਨਾਨਕ ਵਾਲੀ। ਅਸੀਂ ਵਿਸ਼ਕਰਮਾ ਬਣਾਉਣ ਹਿੰਦੂ ਜੀ ਸਦਕੇ ਬਣਾਉਣ, ਪਰ ਸਾਡਾ ਸਿੱਖਾਂ ਦਾ ਕੀ ਲੈਣਾ ਦੇਣਾ ਇਹਦੇ ਨਾਲ? ਸਿੱਖ ਭਾਵੇਂ ਲੋਹੇ ਦਾ ਕੰਮ ਕਰਨ, ਸਿੱਖ ਭਾਵੇਂ ਸੁਨਾਰੇ ਦਾ ਕੰਮ ਕਰਨ, ਸਿੱਖ ਭਾਵੇਂ ਸੋਨੇ ਚਾਂਦੀ ਦਾ ਕੰਮ ਕਰੇ, ਕੋਈ ਚੱਕਰ ਨਹੀਂ। ਬਾਬੇ ਨਾਨਕ ਨੇ ਕਿਰਤ ਕਰਨ ਦਾ ਸਿਖਾਇਆ ਹੈ, ਕੰਮ ਕਰਨ ਲਈ ਕਿਹਾ ਹੈ, ਲੇਕਿਨ ਸਾਡਾ ਵਿਸ਼ਕਰਮੇ ਦੇ ਨਾਲ ਕੀ ਲੈਣਾ ਦੇਣਾ? ਜਿਨ੍ਹਾਂ ਦਾ ਲੈਣਾ ਦੇਣਾ ਹੈ ਉਹਨਾਂ ਨੂੰ ਮੁਬਾਰਕ, ਸਾਡਾ ਤਾਂ ਸਿੱਖੀ ਦਾ ਨਾਲ ਲੈਣਾ ਦੇਣਾ ਹੈ। ਅਸੀਂ ਸਿੱਖੀ ਗੁਰੂ ਨਾਨਕ ਨੂੰ ਆਪਣਾ ਗੁਰੂ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਕਹਿੰਦੇ ਹਾਂ, ਤੇ ਸਾਡਾ ਵਿਸ਼ਕਰਮਾ ਡੇ ਦੇ ਨਾਲ ਕੀ ਲੈਣਾ ਦੇਣਾ? ਇਸ ਕਰਕੇ ਦੋਸਤੋ, ਗੁਰੂ ਨਾਨਕ ਕਹਿੰਦਾ ਹੈ ਕੰਮ ਕਰੋ, ਸੱਚੀ ਕਿਰਤ ਕਰੋ। ਉਹ ਵਿਸ਼ਕਰਮਾ ਕਹਿੰਦਾ ਹੈ ਮੇਰੇ ਸੰਦ ਨੂੰ ਪੂਜੋ, ਮੇਰੇ ਥੋੜੀਆਂ ਨੂੰ ਪੂਜੋ, ਛੁੱਟੀ ਕਰੋ ਕੰਮ ਦੀ, ਅਰਦਾਸਾਂ ਕਰੋ। ਗੁਰੂ ਨਾਨਕ ਕਹਿੰਦਾ ਸੱਚੀ ਕਿਰਤ ਕਰੋ, ਕੰਮ ਕਰੋ। ਇਸ ਕਰਕੇ ਜਿਹੜੇ ਸਾਡੇ ਸਿੱਖਾਂ ਦੇ ਵਿੱਚ ਵੀ ਇਹ ਕਈ ਮੈਂ ਦੇਖਿਆ ਕਿ ਸਾਡੇ ਸਿੱਖਾਂ ਦੇ ਵਿੱਚ ਵੀ ਜਿਹਨੇ ਅੰਮ੍ਰਿਤ ਛਕਿਆ ਹੋਇਆ, ਦਾੜ੍ਹੀ ਰੱਖੇ ਹੋਏ ਆ, ਦਸਤਾਰ ਬੰਨ੍ਹਦੇ ਆ, ਨਿਤਨੇਮ ਕਰਦੇ ਆ, ਗੁਰਦੁਆਰੇ ਜਾਣ ਦਾ ਨਾਗਾ ਨਹੀਂ ਪਾਉਂਦੇ, 24 ਘੰਟੇ ਗੁਰਬਾਣੀ ਸੁਣਦੇ ਆ, ਉਹ ਵੀ ਵਿਸ਼ਕਰਮਾ ਨੂੰ ਮੰਨਦੇ ਆ। ਜਦੋਂ ਮੈਂ ਇਹ ਚੀਜ਼ਾਂ ਵੇਖਦਾ ਤੇ ਮੈਨੂੰ ਬੜਾ ਉਹ ਹੁੰਦਾ, ਮੈਂ ਕਿਹਾ ਯਾਰ ਅਸੀਂ ਸਿੱਖ ਗੁਰੂ ਨਾਨਕ ਦੇ ਹਾਂ ਤੇ ਅਸੀਂ ਤੁਰੇ ਕਿੱਧਰ ਨੂੰ ਜਾਂਦੇ ਹਾਂ? ਸਾਡਾ ਕੀ ਲੈਣਾ ਦੇਣਾ ਵਿਸ਼ਕਰਮਾ ਦੇ ਨਾਲ? ਜਿਨ੍ਹਾਂ ਦਾ ਵਿਸ਼ਕਰਮੇ ਨਾਲ ਕੋਈ ਲੈਣਾ ਦੇਣਾ ਉਹਨਾਂ ਨੂੰ ਮੁਬਾਰਕ। ਇਸ ਕਰਕੇ ਸਾਡਾ ਜੇ ਗੁਰੂ ਨਾਨਕ ਹੈ, ਸਾਡਾ ਗੁਰੂ ਗੋਬਿੰਦ ਸਿੰਘ ਹੈ, ਜੇ ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਸਾਡੇ ਲਈ ਤਾਂ ਕੰਮ ਹੀ ਸਭ ਤੋਂ ਵੱਡੀ ਪੂਜਾ ਹੈ, ਸਾਡਾ ਕੰਮ ਹੀ ਧਰਮ ਹੈ, ਅਸਲ ਵਿੱਚ ਕਰਮ ਹੀ ਧਰਮ ਹੈ। ਇਸ ਕਰਕੇ ਗੁਰੂ ਸਾਹਿਬ ਜੀ ਨੇ ਕਿਹਾ ਸੱਚੀ ਕਿਰਤ ਕਰੋ, ਸੱਚੀ ਕਿਰਤ ਕਰਨ ਦਾ ਹੋਕਾ ਦਿੱਤਾ।